ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ ਜਿਹੜੀ ਆ ਉਹ ਆਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ ਤੇ ਜਿਹੜੀਆਂ ਸਾਡੀਆਂ ਆਨਲਾਈਨ ਸਰਾਵਾਂ ਉਹਨਾਂ ਦੇ ਨਾਂ ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਆਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ। ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਐਡੀਸ਼ਨਲ ਮੈਨੇਜਰ ਦਰਬਾਰ ਸਾਹਿਬ, ਮੇਰੇ ਕੋਲ ਨਿਵਾਸਾਂ ਦਾ ਜਿਹੜਾ ਉਹ ਮੈਨੇਜਮੈਂਟ ਦਾ ਮੈਂ ਕੰਮ ਕਰ ਰਿਹਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦੂਰ ਦੁਰਾਡਿਆਂ ਤੋਂ ਨਤਮਸਤਕ ਹੋਣ ਲਈ ਇੱਥੇ ਆਉਂਦੀਆਂ ਹਨ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ, ਸਾਨੂੰ ਸਰਾਵਾਂ ਦੇ ਵਿੱਚ ਹੀ ਜਿਹੜੀ ਰਿਹਾਇਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸਰਾਵਾਂ ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾਗੜ੍ਹੀ ਨਿਵਾਸ ਜਿਹੜੀ ਆ ਉਹ ਆਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀ ਗਈਆਂ। ਪਰੰਤੂ ਇਸ ਦੇ ਬਾਵਜੂਦ ਜਿਹੜੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਦੀ ਆ, ਉਹਦੇ ਨਾਲ ਜਿਹੜੇ ਸਾਈਬਰ ਠੱਗ ਆ ਉਹ ਵੀ ਐਕਟਿਵ ਹੋ ਜਾਂਦੇ ਆ। ਤਕਰੀਬਨ ਸਾਲ ਕੁ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾਗੜ੍ਹੀ ਨਿਵਾਸ ਤੇ ਆਏ ਸੀ, ਜੋ ਸਾਈਬਰ ਠੱਗ ਸਾਰਾਗੜ੍ਹੀ ਨਿਵਾਸ ਤੇ ਜਿਹੜੀਆਂ ਸਾਡੀਆਂ ਆਨਲਾਈਨ ਸਰਾਵਾਂ ਉਹਨਾਂ ਦੇ ਨਾਂ ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਹਨ। ਇੱਥੋਂ ਤੱਕ ਹੀ ਨਹੀਂ ਕਿ ਉਹ ਆਪਣੇ ਸਿਰਫ ਕਿਰਾਏ ਤੱਕ ਸੀਮਿਤ ਨਹੀਂ ਰਹਿੰਦੇ, ਉਹ ਲੋਕਾਂ ਦਾ ਜਿਹੜਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਨੇ। ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ, ਵਰਬਲੀ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ, ਪਰੰਤੂ ਅਜੇ ਤੱਕ ਸਰਕਾਰ ਵੱਲੋਂ ਸਾ ਉਹਨਾਂ ਦਾ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਦਾ। ਬੰਦੇ ਉਸੇ ਤਰ੍ਹਾਂ ਹੀ ਦੋ ਚਾਰ ਮਹੀਨੇ ਵਿੱਚ ਬੰਦ ਹੋ ਜਾਂਦੇ ਆ। ਫਿਰ ਅੱਜ ਤਕਰੀਬਨ ਹੁਣ ਤਿੰਨ ਚਾਰ ਦਿਨ ਪਹਿਲਾਂ ਦੋ ਤਿੰਨ ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ। ਇੱਕ ਤੇ ਸਾਰਾਗੜ੍ਹੀ ਨਿਵਾਸ ਦੇ ਦੋ ਮਾਮਲੇ ਆ, ਇੱਕ ਗੁਰੂ ਹਰਗੋਬਿੰਦ ਨਿਵਾਸ ਜਿਹੜੀ ਕਿ ਸਾਡੀ ਸਰਾਂ ਆਨਲਾਈਨ ਵੀ ਨਹੀਂ ਆ, ਉਹ ਸਾਈਬਰ ਠੱਗ ਸਾਡੀਆਂ ਸਰਾਵਾਂ ਦੀਆਂ ਫੋਟੋਆਂ ਖਿੱਚਦੇ ਆ, ਸਾਡੀਆਂ ਸਰਾਵਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ ਤੇ ਆਪਣੀ ਵੈਬਸਾਈਟ ਜਾਲੀ ਕ੍ਰੀਏਟ ਕਰਕੇ ਸੰਗਤਾਂ ਨੂੰ ਭਰਮਾਉਂਦੇ ਆ ਜੀ ਤੁਹਾਨੂੰ ਆਉਂਦਿਆਂ ਕਮਰਾ ਮਿਲ ਜੂਗਾ। ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ, ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ ਕਿਊ ਆਰ ਕੋਡ ਭੇਜਦੇ ਆ, ਤੁਸੀਂ ਦੁਬਾਰਾ ਇਹ 'ਚ ਪੈਸੇ ਪਾ ਦਿਓ। ਤੇ ਸੰਗਤਾਂ ਜਿਹੜੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ। ਮੇਰੀ ਜਿੱਥੇ ਸੰਗਤਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘੱਟੋ ਘੱਟ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਉਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਬਣੋ।
ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਹਾਂ, ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆ, ਤੁਸੀਂ ਕੋਈ ਤੁਹਾਨੂੰ ਕੋਈ ਕੇ ਵਾਈ ਸੀ ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ ਤੇ ਕੋਈ ਗੌਰ ਨਾ ਕੀਤਾ ਜਾਵੇ, ਇਹ ਸਾਈਬਰ ਠੱਗ। ਪਰੰਤੂ ਜਿਹੜੇ ਲੋਕ ਅੱਜ ਕੱਲ੍ਹ ਲੋਕਾਂ ਕੋਲ ਟਾਈਮ ਨਹੀਂ ਹੈਗਾ, ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝੱਟ ਹੋ ਜਾਂਦੇ ਆ। ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਰਧਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਨੇ, ਉਹਨਾਂ ਦੇ ਮਨਾਂ ਨੂੰ ਬਹੁਤ ਹੀ ਠੇਸ ਪਹੁੰਚਦੀ ਆ। ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰਕੇ ਇਹੋ ਜਿਹੇ ਸਾਈਬਰ ਠੱਗਾਂ ਨੂੰ ਠੱਲ ਪਾਈ ਜਾਵੇ ਤਾਂ ਜੋ ਲੋਕ।
ਜਿਹੜਾ ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਪਤਾ ਲੱਗਿਆ ਵਿਅਕਤੀ ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲਾ ਹੈ, ਕੀ ਨੰਬਰ ਹੈ ਉਹਦਾ?
ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ, ਕਾਲ ਮੈਂ ਹੁਣੇ ਕਰਕੇ ਵੇਖੀ, ਫਿਲਹਾਲ ਉਹਦੀ ਡਾਇਰੈਕਟ ਕਾਲ ਨਹੀਂ ਹੁੰਦੀ, WhatsApp ਤੇ ਕਾਲ ਉਹ ਚੁੱਕਦਾ। ਜਦੋਂ ਆਣ ਕੇ ਜਿਹੜੀ ਸੰਗਤ ਸਾਰਾਗੜ੍ਹੀ ਨਿਵਾਸ ਉਹਨੂੰ ਦੁਬਾਰਾ ਕਾਲ ਕਰਦੀ, ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ, ਉਦੋਂ ਉਸ ਟਾਈਮ ਤੇ ਉਹ ਫੋਨ ਬੰਦ ਕਰ ਲੈਂਦਾ। ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ, ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ, ਕਿਉਂਕਿ ਇੱਥੋਂ ਦੀ ਭਾਸ਼ਾ ਨਹੀਂ ਬੋਲਦੇ ਜਿਹੜਾ ਕਾਲਰ I D ਵਾਲੇ। ਤੇ ਇਹਦੇ ਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਠੱਲ ਪਾਈ ਜਾਵੇ।
ਇਹ ਹੁਣ ਅਕਾਊਂਟ ਬੰਦ ਕਰਾਉਣ ਦੇ ਵੀ ਯਤਨ ਕੀਤਾ ਜਾਊਗਾ, ਪੁਲਿਸ ਨੂੰ ਕੰਪਲੇਂਟ?
ਸਾਡੇ ਹਾਂਜੀ ਬਿਲਕੁਲ ਕੀਤਾ ਜਾਊਗਾ। ਅਸੀਂ ਆਪਣੀ ਰਿਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਟਨ ਕੰਪਲੇਂਟ ਦੁਬਾਰਾ ਕਰਕੇ ਆਵਾਂਗੇ। ਸਾਡਾ I T wing ਆ, ਅਸੀਂ ਉਹਨਾਂ ਨੂੰ ਵੀ ਹਦਾਇਤ ਕੀਤੀ ਆ ਕਿ ਜਿਹੜੇ ਇਹੋ ਜਿਹੀਆਂ ਜਾਅਲੀ ਵੈਬਸਾਈਟ ਬਣੀਆਂ ਵਾ ਉਹਨਾਂ ਨੂੰ ਤੁਰੰਤ ਹੀ ਬੰਦ ਕੀਤਾ ਜਾਵੇ। ਇਹ ਤਕਰੀਬਨ ਗੂਗਲ ਤੇ ਅਸੀਂ ਜਦੋਂ ਰਿਕੁਐਸਟ ਪਾਉਂਦੇ ਹਾਂ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਸਰਾਵਾਂ ਜਿਹੜੀਆਂ ਸਾਈਬਰ ਠੱਗ ਆਪਣੀਆਂ ਸਰਾਵਾਂ ਦੱਸ ਕੇ ਠੱਗੀ ਦਾ ਮਾਰਦੇ ਹਨ, ਉਹ ਅਸੀਂ ਰਿਕੁਐਸਟ ਜਿਹੜੀ ਪਾਉਂਦੇ ਹਾਂ ਉਹ ਤਕਰੀਬਨ ਚੌਵੀ ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ।
ਜਿਹੜੀ ਸ਼੍ਰੋਮਣੀ ਕਮੇਟੀ ਦੀ ਐਕਚੁਅਲ ਵੈਬਸਾਈਟ ਹੈ, ਇੱਕ ਵਾਰੀ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਹੈ ਉਹ ਵੀ ਦੱਸ ਦਿਓ।
W W W sarai dot com, S G P C Sarai dot com ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀ ਵੈਬਸਾਈਟ ਆ, ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ ਤੇ ਜਾ ਕੇ ਹੀ ਜਿਹੜੀ ਆ ਉਹ ਬੁਕਿੰਗ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਕਿਊ ਆਰ ਕੋਡ ਨਹੀਂ ਦਿੱਤਾ ਜਾਂਦਾ। ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ 'ਚ ਪੈਸੇ ਪਾਉਂਦੀ ਆ, ਉਹਨੂੰ ਬਕਾਇਦਾ ਉਹਦੀ ਰਿਸਿਪਟ, ਉਹਦੇ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ ਹਨ।
ਕਿੰਨੇ ਦਿਨ ਪਹਿਲਾਂ ਕੋਈ ਸ਼ਰਧਾਲੂ ਆਪਣਾ ਕਮਰਾ